ਆਹ ਇੱਕ ਘੋੜਸਵਾਰ ਆਪਣੇ ਘੋੜੇ 'ਤੇ ਸਵਾਰ ਹੋ ਇੱਕ ਪਿੰਡ ਵਿੱਚ ਦੀ ਲੰਘ ਰਿਹਾ ਸੀ। ਪਤਾ ਨਹੀਂ ਘੋੜਾ ਕਿਸੇ ਕਾਰਨ ਡਰ ਗਿਆ ਜਾਂ ਸੜਕ 'ਤੇ ਪਾਣੀ ਹੋਣ ਕਰਕੇ ਫਿਸਲ ਗਿਆ ਤੇ ਆਪਣੇ ਮਾਲਕ ਸਮੇਤ ਹੀ ਛੱਪੜ ਵਿੱਚ ਜਾ ਵੜਿਆ। ਘੋੜਸਵਾਰ ਨੇ ਕਾਫੀ ਕੋਸ਼ਿਸ਼ ਕੀਤੀ ਘੋੜੇ ਨੂੰ ਬਾਹਰ ਕੱਢਣ ਦੀ, ਪਰ ਘੋੜਾ ਡੂੰਘੀ ਜਗ੍ਹਾ ਵੱਲ ਹੀ ਜਾਈ ਗਿਆ। ਘੋੜਸਵਾਰ ਘੋੜੇ ਤੋਂ ਪਾਣੀ ਵਿੱਚ ਡਿੱਗ ਪਿਆ ਤੇ ਘੋੜੇ ਦੀ ਲਗਾਮ ਫੜ ਲਈ। ਮਾੜੀ ਕਿਸਮਤ ਇਹ ਸੀ ਕਿ ਘੋੜਸਵਾਰ ਨੂੰ ਤੈਰਨਾ ਨਹੀਂ ਸੀ ਆਉਂਦਾ ਤੇ ਜਿੰਨਾ ਟਾਈਮ ਘੋੜੇ ਦੀ ਲਗਾਮ ਹੱਥ ਵਿੱਚ ਰਹੀ, ਓਨਾ ਟਾਈਮ ਉਹ ਬਚਣ ਦੀ ਕੋਸ਼ਿਸ਼ ਕਰਦਾ ਰਿਹਾ। ਆਖਿਰ ਲਗਾਮ ਵੀ ਛੁੱਟ ਗਈ ਤੇ ਆਦਮੀ ਡੁੱਬਣ ਲੱਗ ਪਿਆ। ਘੋੜਾ ਤਾਂ ਜਿਵੇਂ ਕਿਵੇਂ ਛੱਪੜ ਵਿੱਚੋਂ ਬਾਹਰ ਨਿਕਲ ਗਿਆ, ਪਰ ਆਦਮੀ ਡੂੰਘੀ ਜਗ੍ਹਾ ਹੋਣ ਕਰਕੇ ਬਾਹਰ ਨਹੀਂ ਨਿਕਲ ਸਕਿਆ। ਆਸ-ਪਾਸ ਦੇ ਲੋਕਾਂ ਨੂੰ ਮੌਕੇ 'ਤੇ ਜੋ ਵੀ ਸੁੱਝਿਆ, ਉਹਨਾਂ ਨੇ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਹੁਤ ਦੇਰ ਹੋ ਗਈ ਸੀ ਤੇ ਘੋੜਸਵਾਰ ਆਪਣੀ ਜ਼ਿੰਦਗੀ ਦੀ ਲੜਾਈ ਹਾਰ ਗਿਆ। ਕੁਝ ਘੰਟਿਆਂ ਬਾਅਦ ਇੱਕ ਗੋਤਾਖੋਰ ਨੂੰ ਬੁਲਾ ਕੇ ਇਸ ਘੋੜਸਵਾਰ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਦੇਖ ਲਵੋ ਭਰਾਵੋ, ਜਦੋਂ ਅਖੀਰਲਾ ਸਮਾਂ ਨੇੜੇ ਆਉਂਦਾ ਹੈ ਤਾਂ ਕਿਵੇਂ ਬਹਾਨਾ ਬਣਦਾ ਹੈ। ਇਸ ਆਦਮੀ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਉਸ ਨੂੰ ਏਦਾਂ ਮੌਤ ਆਵੇਗੀ, ਪਰ ਜਿਵੇਂ ਪਰਮਾਤਮਾ ਨੂੰ ਮਨਜ਼ੂਰ।